ਲੈ ਵੀ ਮਿੱਤਰੋ, ਖੜਿਆਂਗੇ Longowal Bakra Mandi ਦੇ ਵਿੱਚ। ਇਹ ਹੁੰਦੀ ਆ ਬਾਈ ਤਿੰਨ ਤੇਰਾਂ ਤੇ ਛੱਬੀ ਤਰੀਕ ਨੂੰ। ਇਕੱਠ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਹੋ ਰਿਹਾ ਹੈਗਾ, ਤੇ ਬਾਕੀ ਆਇਆ ਕੀ ਕੀ ਹੋਇਆ ਮੰਡੀ ਦੇ ਵਿੱਚ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਗੇੜਾ ਦੇ ਕੇ। ਆ ਜਾ ਬੱਬੂ, ਇੱਧਰ ਨੂੰ ਆ ਜਾ ਵੀ ਮਾੜਾ ਜਾਣਾ। ਅੱਜ ਬਾਈ ਖੱਸੀ ਬੱਕਰੇ ਬਹੁਤ ਆਏ ਹੋਏ ਨੇ ਮੰਡੀ ਦੇ ਵਿੱਚ, ਦੇਖ ਸਕਦੇ ਹੋ ਨਾ, ਵੱਡੇ ਵੀ ਛੋਟੇ ਵੀ। ਇਹ ਬੱਕਰੇ ਖੱਸੀ ਆ ਸਾਰੇ ਜੀ? ਕਿੰਨੇ ਕਿੰਨੇ ਟਾਈਮ ਦੇ ਹੋ ਗਏ ਇਹ?
ਇਹ ਹੋਊਗੇ ਡੇਢ ਡੇਢ ਸਾਲ ਦੇ ਜੀ, ਡੇਢ ਡੇਢ ਸਾਲ ਦੇ।
ਡੇਢ ਡੇਢ ਸਾਲ ਦੇ। ਠੀਕ ਆ। ਵੇਟ ਕਿੰਨਾ ਕੁ ਹੋਊਗਾ ਭਾਰ ਇਹਦੇ ਵਿੱਚ?
ਭਾਰ ਹੋਊਗਾ ਪੈਂਤੀ ਪੈਂਤੀ ਕਿੱਲੋ, ਪੈਂਤੀ ਪੈਂਤੀ ਕਿੱਲੋ।
ਪੈਂਤੀ ਪੈਂਤੀ ਕਿੱਲੋ। ਠੀਕ ਆ। ਗੋਸ਼ਤ ਜਾਂ ਫਿਰ ਸਾਰਾ ਕੱਲਾ ਗੋਸ਼ਤ?
ਨਾ ਜੀ, ਕੱਲਾ ਗੋਸ਼ਤ। ਹਾਂ,
ਉਹ ਵੈਸੇ ਕਿੰਨੇ ਕਿੱਲੋ ਦਾ ਹੋਊਗਾ ਇਹ ਬੱਕਰਾ ਜਿਉਂਦਾ ਜੀ?
ਵੈਸੇ ਤਾਂ ਵੱਧ ਹੋਊ, ਵੈਸੇ ਤਾਂ ਵੱਧ ਹੋਊਗਾ, ਪੰਜਾਹ ਪੰਜਾਹ ਦਾ ਹੋਊਗਾ।
ਹੋਊ ਪੰਜਾਹ ਪੰਜਾਹ ਦਾ ਕਿੰਨਾ?
ਹਾਂ ਹਾਂ,
ਪੰਜਾਹ ਪੰਜਾਹ ਦਾ ਹੋਊਗਾ ਨਾ। ਕਿੰਨੇ ਕਿੰਨੇ ਰੁਪਏ ਮੰਗੇ ਨੇ ਇਹਨਾਂ ਦੇ?
ਇਹਨਾਂ ਦਾ ਤੀਹ ਤੀਹ ਮੰਗਿਆ ਜੀ।
ਤੀਹ ਤੀਹ ਹਜ਼ਾਰ ਰੁਪਈਆ ਹੈਂ।
ਹਾਂ
ਠੀਕ ਹੈ, ਨੱਬੇ ਹਜ਼ਾਰ ਰੁਪਏ ਮੰਗਿਆ ਤਿੰਨੇ ਬੱਕਰਿਆਂ ਦਾ।
ਹਾਂ ਜੀ ਹਾਂ।
ਕੁਛ ਲੱਗਿਆ ਅੱਜ ਕਿ ਨਾ?
ਇਹ ਕਿਸੇ ਤੇ ਵੀਹ ਲੱਗਿਆ, ਕਿਸੇ ਤੇ ਇੱਕੀ ਲੱਗਿਆ, ਤੇ ਕੱਲ ਇੱਕ ਘਰੇ ਵਿੱਚ ਇੱਕ ਘੱਟ ਤੀਹ ਦਾ ਇਹਨਾਂ ਨਾਲ ਦਾ, ਇੱਕ ਘੱਟ ਤੀਹ ਦਾ ਘਰੇ ਵਿੱਚ ਹੈ।
ਹਾਂ ਹਾਂ, ਇੱਕ ਤੀਹ ਦਾ ਘਰੇ ਵੇਚਿਆ। ਚੱਲ ਟਾਈਮ ਹੈਗਾ ਜਾਣਾ, ਵਿਕ ਜਾਣਗੇ।
ਹੈਗਾ ਜੀ, ਹੈਗਾ ਹੈਗਾ ਟਾਈਮ।
ਹੋਰ ਕਿੰਨੇ ਕਿੰਨੇ ਘਰੇ?
ਹੋਰ ਨਹੀਂ ਹੈਗੇ ਜੀ।
ਇਹੀ ਨੇ।
ਹਫ਼ਤਾ ਹੋ ਗਿਆ ਮੈਂ, ਹਾਂ ਦੋ ਮਹੀਨੇ ਹੋ ਗਏ ਪਹਿਲਾਂ ਵੇਚ ਗਿਆ ਸੀ ਮੈਂ ਨੌ ਦਸ ਬੱਕਰੇ ਆ, ਚੋਰੀ ਚੋਰੀ ਦੇ ਚਾਂਸ ਤੋਂ ਡਰਦੇ ਵੇਚ ਗਏ ਸੀ।
ਅੱਛਾ, ਠੀਕ ਆ
ਹਾਂ, ਦੋ ਮਹੀਨੇ ਹੋ ਗਏ ਉਦੋਂ ਵੇਚ ਗਿਆ ਸੀ ਨੌ ਬੱਕਰੇ ਇਸੇ ਇੱਥੇ ਮੰਡੀ ਤੀ ਉਸ ਟਾਈਮ ਬਾਈ ਬਾਈ ਹਜ਼ਾਰ ਦੇ ਵਿਕੇ ਜੀ, ਬਾਈ ਬਾਈ ਹਜ਼ਾਰ।
ਠੀਕ ਆ। ਰੇਟ ਕਿਵੇਂ ਲੱਗਿਆ ਸੀ ਉਦੋਂ? ਉਹ ਰੇਟ ਕਿਵੇਂ ਲੱਗਿਆ ਸੀਗਾ? ਠੀਕ ਆ। ਉਹ ਛੋਟੇ ਹੋਣਗੇ ਨਾ ਉਦੋਂ, ਫਿਰ ਬੱਚੇ ਹੋਣਗੇ ਇਹੀ।
ਨਹੀਂ, ਇਹੀ ਚੀਜ਼ ਤੀ, ਇੱਕੋ ਹੀ ਮੇਲ ਤੀ, ਇੱਕੋ ਹੀ ਮੇਲ ਤੀਗਾ।
ਅੱਛਾ, ਇੱਕੋ ਮੇਲ ਸੀਗਾ। ਚਲੋ ਠੀਕ ਹੈ ਜੀ, ਧੰਨਵਾਦ। ਤੇ ਮਿੱਤਰੋ ਦੇਖ ਸਕਦੇ ਹੋ ਤੀਹ ਤੀਹ ਹਜ਼ਾਰ ਰੁਪਏ ਮੰਗਿਆ ਬਾਈ ਨੇ। ਤੇ ਇੱਧਰ ਆ ਬਾਈ ਬਰਬਰੀਆਂ ਲੈ ਕੇ ਆਏਗਾ। ਆਪਣੀਆਂ ਨੇ ਬਾਈ?
ਹਾਂ ਜੀ, ਵਧੀਆ ਜੀ।
ਕੀ ਹਾਲ ਨੇ ਜੀ? ਇੱਧਰ ਆਇਓ ਮਾੜਾ ਜਿਹਾ। ਆ ਜਾ ਬੱਬੂ, ਇੱਧਰ ਪਾਸੇ ਆ ਜਾ। ਕਿੱਥੋਂ ਆਏ ਹੋ?
ਛਾਜਲੇ ਤੋਂ ਜੀ।
ਸਾਦਲੇ ਤੋਂ।
ਹਾਂਜੀ, ਆਪਾਂ ਲਿਆਈ ਤੀ ਬਈ ਪੰਦਰਾਂ ਸੋਲਾਂ ਜੀ, ਪੰਜ ਛੇ ਵੇਚਤੀਆਂ ਜੀ ਆਪਾਂ।
ਕਿੰਨੀਆਂ ਨੇ ਬਰਬਰੀਆਂ ਬਾਈ? ਕਿੰਨੀਆਂ ਵੇਚਤੀਆਂ? ਪੰਜ ਛੇ ਵੇਚਤੀਆਂ ਲੈ ਪੰਦਰਾਂ ਸੋਲਾਂ ਲੈ ਕੇ ਆਏ ਤੇ ਪੰਜ ਛੇ ਵੇਚਤੀਆਂ।
ਹਾਂ ਜੀ।
ਕੁਆਲਿਟੀ ਦੇਖ ਸਕਦੇ ਹੋ ਬਾਈ, ਠੀਕ ਆ ਕੁਆਲਿਟੀ। ਕੀ ਮੰਗਿਆ ਕੀ ਇਹਨਾਂ ਦਾ?
ਬਾਬਾ ਜੀ, ਜਿਵੇਂ ਆਹ ਨੇ ਵਿੱਚ ਇਹਦਾ ਪੰਜ ਹਜ਼ਾਰ ਹੈ, ਇਹਦਾ ਪਚਵੰਜਾ ਸੌ ਆ, ਇਹਦਾ ਵੀ ਪੰਜ ਹਜ਼ਾਰ ਆ, ਐਂ ਪੰਜ ਪੰਜ ਹਜ਼ਾਰ ਰੁਪਈਆ ਬਾਈ ਇਹਨਾਂ ਦਾ।
ਅੱਛਾ, ਠੀਕ ਆ ਠੀਕ ਆ। ਜਾਣੀ ਕਿ ਬਾਈ ਦੇਖ ਸਕਦੇ ਪੰਜ ਪੰਜ ਹਜ਼ਾਰ ਰੁਪਇਆ ਹੀ ਮੰਗਿਆ ਗਾ। ਉਹ ਜਿਹੜੀ ਵੱਡੀ ਖੜੀ ਆ,
ਉਹਦਾ ਬਾਈ ਦਸ ਹਜ਼ਾਰ ਰੁਪਈਆ।
ਲੈ ਉਹ ਦਿਖਾਈ ਬੱਬੂ ਵੱਡੀ। ਬੱਚਾ ਹੈਗਾ ਉਹਦੇ ਮਗਰ ਜਾਂ ਕੱਲੀ ਵਾ?
ਨਹੀਂ, ਉਹ ਸੂਣ ਵਾਲੀ ਆ ਬਾਈ।
ਉਹ ਸੂਣ ਵਾਲੀ ਆ। ਕਿੰਨੇ ਟਾਈਮ ਦੀ ਗੱਭ, ਕਿੰਨੇ ਟਾਈਮ ਦੀ ਗੱਭਣ ਆ ਗਈ ਉਹ?
ਹਾਂ, ਆ ਵੀ ਸੂਣ ਵਾਲੀ ਆ ਪੱਠ ਬਾਈ। ਬਾਈ ਯਾਰ ਤਰੀਕਾਂ ਨਹੀਂ ਸਾਨੂੰ ਪਤਾ ਯਾਰ, ਆਪ ਹੀ ਸੂ ਸਾ ਪਾਉਂਦੀਆਂ ਨੇ।
ਅੱਛਾ, ਆਪੇ ਨੂੰ ਪੈਂਦੀਆਂ।
ਹਾਂ, ਤੇ ਉਹ ਬੱਤਰਾ ਵਿੱਚ ਫਿਰਦਾ ਹੁੰਦਾ ਯਾਰ।
ਸਹੀ ਗੱਲ ਆ, ਸਹੀ ਗੱਲ ਹੈਗੀ। ਚੱਲ ਠੀਕ ਆ ਮਿੱਤਰਾ, ਧੰਨਵਾਦ ਬਾਈ। ਹਾਂ ਆ ਜਾਓ ਬਾਈ, ਹੋਰ ਦਿਖਾਉਣਾ ਤੁਹਾਨੂੰ। ਇੱਧਰ ਚੱਲ ਮਾੜਾ ਜਿਹਾ ਗੇੜਾ ਦੇ ਦੇ। ਕੀ ਹਾਲ ਨੇ? ਇਹ ਮਿੱਤਰ ਦੇਖ, ਬੱਚੇ ਬਹੁਤ ਆਏ ਹੋਏ ਨੇ ਅੱਜ ਹਨਾ। ਅੱਜ ਬਰਬਰੀਆਂ ਵੀ ਆਈਆਂ ਹੋਈਆਂ ਨੇ, ਖੱਸੀ ਬੱਕਰੇ ਵੀ ਆਏ ਹੋਏ ਨੇ, ਬੱਕਰੀਆਂ ਵੀ ਆਈਆਂ, ਯਾਨੀ ਕਿ ਹਰੇਕ ਤਰ੍ਹਾਂ ਦੀ ਵੈਰਾਈਟੀ ਆਈ ਹੋਈ ਹੈਗੀ। ਤੇ ਇੱਧਰ ਦੇਖ ਸਕਦੇ ਹੋ ਭੇਡਾਂ ਵੀ ਆਈਆਂ ਹੋਈਆਂ ਨੇ ਨਾ ਬਾਈ ਜੀ। ਯਾਨੀ ਕਿ ਤੁਸੀਂ ਇੱਥੋਂ ਭੇਡਾਂ ਵੀ ਲੈ ਕੇ ਜਾ ਸਕਦੇ ਹੋਗੇ। ਜਿਹੜੇ ਮੇਰੇ ਵੀਰ ਬਾਈ ਮੰਡੀ ਚ ਆਉਂਦੇ ਨੇ, ਉਹਨਾਂ ਨੂੰ ਹਰੇਕ ਵੈਰਾਈਟੀ ਮਿਲੂਗੀ ਉਰੇ। ਦੇਖ ਸਕਦੇ ਹੋ, ਗੇੜਾ ਦੇ ਦੇ ਬਾਈ, ਇੱਧਰ ਦਿਖਾ ਦੇ ਸਾਰਾ ਬਾਈ। ਬਹੁਤ ਕੁਛ ਆਇਆ ਹੋਇਆ ਅੱਜ।
ਕੀ ਹਾਲ ਨੇ ਜੀ?
ਠੀਕ ਹੈ ਜੀ।
ਕਿੱਥੋਂ ਆਏ ਹੋ?
ਕਣਕਵਾਲ ਤੋਂ ਵੀਰੇ।
ਕਣਕਵਾਲ ਤੋਂ।
ਹਾਂਜੀ ਬਾਈ।
ਕਰਿਓ ਅੱਗੇ ਬੱਕਰੀ।
ਹੋਰ ਜੀ।
ਬੱਕਰੀ ਆ ਨਾ?
ਹਾਂਜੀ।
ਕਿੰਨੇ ਟਾਈਮ ਦੀ ਹੋ ਗਈ ਇਹ? ਉਮਰ ਕਿੰਨੀ ਆ ਬੱਕਰੀ ਦੀ?
ਡੇਢ ਕੁ ਸਾਲ ਆ ਜੀ।
ਡੇਢ ਕੁ ਸਾਲ ਦੀ ਆ।
ਹਾਂਜੀ।
ਇਹ ਗੱਭਣ ਆ ਜਾਂ ਫਿਰ ਪਿੱਛੇ ਬੱਚਾ?
ਸੂਈ ਹੋਈ ਆ ਜੀ।
ਅੱਛਾ, ਇਹ ਇਹ ਬੱਚਾ ਇਹਦਾ ਗਾ।
ਹਾਂਜੀ।
ਲੈ ਮਿੱਤਰੋ, ਇਹ ਬੱਚਾ ਦੇਖ ਸਕਦੇ ਹੋ। ਕੀ ਹੈ ਇਹ, ਪੱਠਾ ਕਿ ਬੱਕਰਾ?
ਪੱਠ ਆ ਜੀ, ਸਿੰਗਲ।
ਇਹ ਪੱਠ ਆ ਗਈ, ਸੋਹਣੀ ਆ ਪੱਠ ਨਾ ਯਾਰ, ਪੱਠ ਸੋਹਣੀ ਆ ਬਾਈ, ਦੇਖ ਸਕਦੇ ਹੋ।
ਹਾਂਜੀ ਹਾਂਜੀ।
ਕੀ- ਕੀ ਮੰਗਿਆ ਜੋੜੀ ਦਾ ਇਹਦਾ?
ਵੀਹ ਹਜ਼ਾਰ ਮੰਗਦਾ ਜੀ।
ਵੀਹ ਹਜ਼ਾਰ ਰੁਪਇਆ।
ਹਾਂਜੀ।
ਠੀਕ ਆ। ਲੱਗਿਆ ਕੁਛ?
ਸਤਾਰਾਂ ਅਠਾਰਾਂ ਲੱਗਿਆ, ਸਾਢੇ ਸਤਾਰਾਂ ਜੀ।
ਸਤਾਰਾਂ ਅਠਾਰਾਂ ਹਜ਼ਾਰ ਰੁਪਇਆ ਲੱਗ ਗਿਆ ਹੈਂ। ਚੱਲ ਵਿਕ ਜੂ, ਕੋਈ ਗੱਲ ਨਹੀਂ। ਤੇ ਆ ਬਾਈ ਕੁੱਤਾ ਲੈ ਕੇ ਆਇਆ ਬਾਈ। ਕੀ ਹਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਜੀ?
ਕੈਸੀ ਕਾ ਬਾਈ ਜੀ, ਕਿੱਥੋਂ ਆਏ ਹੋ?
ਠੀਕ ਹੈ। ਮੈਂ ਬਾਈ ਰਤਨਗੜ੍ਹ ਪਾਟੇ ਤੋਂ ਜੀ।
ਲੈ ਵੀ ਦਿਖਾਈ ਬਾਈ, ਦੇਖ ਸਕਦੇ ਹੋ ਮਿੱਤਰੋ, ਕਲਚਰ ਪੋਮ ਆ ਨਾ ਇਹ।
ਹਾਂ ਜੀ, ਕਲਚਰ ਟੋਏ ਮੇਲ ਹੈ ਵੀਰੇ।
ਕੀ ਹੈ ਜੀ ਇਹ, ਮੇਲ ਆ ਜਾਂ ਫੀਮੇਲ ਆ? ਲੈ ਵੀ ਮੇਲ ਆ, ਦੇਖ ਸਕਦੇ ਹੋ ਨਾ। ਕਿੰਨੇ ਟਾਈਮ ਦਾ ਹੋ ਗਿਆ ਇਹ?
ਇਹ ਬਾਈ ਹੋ ਗਿਆ ਢਾਈ ਸਾਲ ਦਾ ਜੀ।
ਢਾਈ ਸਾਲ ਦਾ ਹੋ ਗਿਆ। ਠੀਕ ਆ, ਫੁੱਲ ਸਾਈਜ਼ ਹੋ ਰਿਹਾ ਯਾਨੀ ਕਿ।
ਹਾਂਜੀ ਹਾਂਜੀ, ਫੁੱਲ ਸਾਈਜ਼ ਹੈ ਜੀ। ਹਾਂ ਇਹ,
ਲੈ ਵੀ ਟੋਏ ਦੇ ਵਿੱਚ ਆ ਗਿਆ ਨਾ ਯਾਨੀ ਕਿ।
ਹਾਂਜੀ ਹਾਂ, ਇਹ
ਲੈ ਮਿੱਤਰੋ, ਦੇਖ ਸਕਦੇ ਹੋ, ਇਹ ਵਾਲ ਬਾਈ ਇਹਦੇ ਕੱਟੇ ਹੋਏ ਨੇ ਪਿੱਛੋਂ, ਕਟਿੰਗ ਕੀਤੀ ਐ, ਸ਼ੇਪ ਬਣਾਈ ਹੋਈ ਹੈ।
ਕਟਿੰਗ ਕੀਤੀ ਹੈ ਜੀ। ਹਾਂ, ਸ਼ੇਰ ਬਣਾਇਆ ਹੋਇਆ ਹੈ।
ਸਹੀ ਗੱਲ ਆ ਬਾਈ।
ਹਾਂ ਹਾਂ,
ਲੈ ਮਿੱਤਰੋ, ਦੇਖ ਸਕਦੇ ਹੋ, ਸ਼ੇਰ ਬਣ ਰਿਹਾ ਹੁਣ ਤਾਂ ਪੂਰਾ ਹੈ ਨਾ। ਅੱਗੇ ਵਾਲ ਰੱਖਦੇ ਬਾਈ ਨੇ ਤੇ ਪਿੱਛੋਂ ਕੱਟ ਤੇ।
ਬਹੁਤ ਵਾਲ ਆਉਂਦੇ ਨੇ ਬਾਈ, ਮੂਹਰੋਂ ਵੀ ਬਹੁਤ ਕੱਟਦੇ ਆ।
ਸਹੀ ਗੱਲ ਆ, ਕੱਟਣੇ ਪੈਂਦੇ ਨੇ ਨਾ ਗਰਮੀ ਚ ਆ ਕੇ ਵਾਲ ਇਹਦੇ ਯਾਰ।
ਹਾਂ ਜੀ ਹਾਂ, ਇੱਕ ਆਪਣੇ ਕੋਲ ਬਾਈ ਸਿੱਟ ਜੂ ਦਾ ਮੇਲ ਹੈ।
ਅੱਛਾ
ਮੇਲ ਸਾਰੇ ਨੇ ਆਪਣੇ ਕੋਲ ਮੀਟਿੰਗਾਂ ਵਾਸਤੇ।
ਅੱਛਾ, ਕਿੱਥੋਂ ਆਪਾਂ?
ਆਪਣੇ ਧਰਮਗੜ੍ਹ ਪੈਟ ਸ਼ਾਪ ਆ ਬਾਈ, ਧਰਮਗੜ੍ਹ ਆਪਣੀ ਪੈਟ ਸ਼ਾਪ, ਕੁੱਤਿਆਂ ਦਾ ਕੰਮ ਕਰਦਾ ਮੈਂ।
ਧਰਮਗੜ੍ਹ ਪਿੰਡ, ਠੀਕ ਆ। ਠੀਕ ਆ ਜੀ। ਕਿੰਨਾ ਟਾਈਮ ਹੋ ਗਿਆ?
ਹਾਂ, ਮੈਨੂੰ ਬਾਈ ਹੋ ਗਏ ਸੱਤ ਤੋਂ ਸੱਤ ਸਾਲ ਹੋ ਗਏ ਜੀ ਲਾਈਨ 'ਚ।
ਠੀਕ ਆ, ਵਧੀਆ ਕੰਮ ਆ ਕੁੱਤਿਆਂ ਦਾ। ਜੇ ਆਪਾਂ ਇਹਦੀ ਇਹਦੀ ਗੱਲਬਾਤ ਕਰੀਏ ਬਈ, ਕਿਵੇਂ ਆ ਕੰਮ ਹੁਣ, ਕਿਵੇਂ ਆ?
ਹਾਂ ਠੀਕ ਹੈ, ਹੁਣ ਤਾਂ ਬਾਈ ਡਾਊਨ ਹੀ ਹੈ।
ਥੋੜਾ ਡਾਊਨ ਪਿਆ ਹੋਣਾ ਕੰਮ ਨਾ ਹੁਣ, ਸਾਰੇ ਕੰਮ ਹੀ ਡਾਊਨ ਪਏ ਲਗਭਗ ਆ।
ਹੂੰ ਹਾਂ ਜੀ ਹਾਂ ਬਾਈ,
ਇਹਦਾ ਮੰਗਿਆ ਕੀ ਆ ਬਈ ਇਹਦਾ?
ਇਹ ਤਾਂ ਬਾਈ ਆਪਾਂ ਸ਼ੌਂਕ ਹੀ ਲਿਆਂਦਾ, ਇਹ ਮਗਰ ਆ ਗਿਆ, ਬੱਕਰੀਆਂ ਵੀ ਆਪਣੀਆਂ ਨੇ, ਇਹ ਨਾਲ ਆ ਗਿਆ।
ਤੇ ਬਈ ਸੀ ਲੈਂਦਾ। ਅੱਛਾ ਠੀਕ ਆ, ਬੱਕਰੀਆਂ ਵੀ ਆਪਣੀਆਂ ਨੇ।
ਹਾਂ,
ਠੀਕ ਆ। ਲੈ ਮਿੱਤਰੋ, ਦੇਖ ਸਕਦੇ ਹੋ, ਕੁਆਲਿਟੀ ਬਹੁਤ ਚੰਗੀ।
ਬਾਕੀ ਜੇ ਕਿਸੇ ਬੰਦੇ ਨੇ ਕਿਸੇ ਆਪਣੇ ਜਾਨਵਰ ਵਾਸਤੇ ਸਲਾਹ ਲੈਣੀ ਹੈ ਕੋਈ ਆਪਾਂ ਤੋਂ, ਹਾਂ ਜੀ, ਅਠਾਨਵੇਂ ਅੱਠ ਅੱਸੀ ਬੱਤੀ ਇੱਕ ਤਿਹੱਤਰ ਜੀ, ਅਠਾਨਵੇਂ ਅੱਠ ਅੱਸੀ ਬੱਤੀ ਇੱਕ ਤਿਹੱਤਰ ਜੀ, ਇਹ ਕੰਟੈਕਟ ਨੰਬਰ ਆਪਣਾ ਅਤੇ ਧਰਮਗੜ੍ਹ ਬੱਸ ਸਟੈਂਡ 'ਚ ਆਪਣੀ ਦੁਕਾਨ ਹੈ ਜੀ।
ਹਾਂਜੀ, ਠੀਕ ਹੈ, ਨੰਬਰ ਦੇ ਦਿਓ, ਕੋਈ ਚੱਕਰ ਨਹੀਂ ਜੀ। ਦੁਬਾਰਾ ਫਿਰ ਬੋਲੋ। ਠੀਕ ਹੈ ਵੀਰੇ ਜੀ, ਠੀਕ ਹੈ, ਧੰਨਵਾਦ ਵੀਰੇ। ਆ ਜਾਓ ਬਈ, ਅੱਗੇ ਚੱਲਦੇ ਆਂਗੇ, ਦਿਖਾਉਣਾ ਤੁਹਾਨੂੰ ਨਾ। ਲੈ ਵੀ ਆ ਜਾਓ ਮਿੱਤਰੋ, ਅੱਗੇ ਚੱਲਦੇ ਆਂਗੇ, ਹੋਰ ਦਿਖਾਉਣਾ ਤੁਹਾਨੂੰ। ਤੇ ਆਪਣੇ ਨੇ ਬਈ, ਕੀ ਹਾਲ ਚਾਲ ਨੇ?
ਠੀਕ ਆ ਬਈ, ਵਧੀਆ, ਤੂੰ ਦੱਸ?
ਵਧੀਆ ਕੰਮ ਕਰ।
ਹਾਂ ਹਾਂ, ਲੋਟ ਆ ਬਈ, ਵਧੀਆ।
ਠੀਕ ਹੈ ਜੀ। ਕੀ ਲੈ ਕੇ ਆਏ ਹੋ? ਆ ਜਾ ਮਾੜਾ ਜਿਹਾ ਨਾ। ਕੀ ਲੈ ਕੇ ਆਏ ਹੋ?
ਅਜੇ ਚਾਰ ਕ ਬੱਕਰੀਆਂ ਲੈ ਕੇ ਆਏ ਬਈ, ਇੱਕ ਪੱਠ ਜੀ ਲੈ ਕੇ ਆਏ।
ਠੀਕ ਆ। ਆਹ ਕੀ ਪੱਠਾ ਇੱਕ ਆਪਾਂ?
ਪੱਠ ਆ ਬਈ ਇਹ।
ਲੈ ਵੀ ਦੇ, ਪੱਠ ਬਹੁਤ ਸੋਹਣੀ ਆ ਨਾ ਯਾਰ। ਕਿੰਨੇ ਟਾਈਮ ਦੀ ਹੋ ਗਈ ਬਈ ਇਹ?
ਹੂੰ ਇਹ ਅੱਠ ਕੁ ਮਹੀਨੇ ਦੇ ਬਈ।
ਲੈ ਵੀ ਅੱਠ ਕੁ ਮਹੀਨੇ ਦਾ। ਕੰਨ ਕੁੰਨ ਬਹੁਤ ਚੰਗੇ ਨੇ ਨਾ। ਕੀ ਮੰਗਿਆ ਇਹਦਾ?
ਹੂੰ ਇਹਦਾ ਪੰਦਰਾਂ ਹਜ਼ਾਰ ਰੁਪਇਆ ਬਈ।
ਬਈ ਪੰਦਰਾਂ ਹਜ਼ਾਰ ਰੁਪਇਆ ਮੰਗਿਆ ਹੈਗਾ। ਚੰਗੀ ਪੱਠ ਆ ਨਾ।
ਹੂੰ ਹਾਂ, ਇੱਕ ਉਹ ਬੈਠੇ ਆ, ਦੋ ਮੇਮਣੇ ਉਹਦੇ।
ਬੱਕਰੀ ਉਹ ਬੈਠੀ ਆ ਜਿਹੜੀ, ਲੈ ਵੀ ਉਹ ਬੱਕਰੀ ਦਿਖਾ ਦੇ। ਦੋ ਬੱਚੇ ਨੇ ਨਾ ਮਗਰ। ਕੀ ਕੀ ਨੇ ਬਈ?
ਹੂੰ ਦੋਨੇ ਬੱਕਰੇ ਨੇ ਬਈ ਉਹਦੇ ਮਗਰ।
ਲੈ ਵੀ ਦੋਨੇ ਬੱਕਰੇ ਨੇ, ਬੱਕਰੀ ਚੰਗੀ ਹੈਗੀ। ਕੀ ਮੰਗਿਆ ਉਹ ਬੱਕਰੀ ਦਾ?
ਉਹਦਾ ਬਾਈ ਹਜ਼ਾਰ ਰੁਪਇਆ ਬਈ।
ਉਹਦਾ ਬਾਈ ਹਜ਼ਾਰ ਰੁਪਇਆ। ਇੱਕ ਉਹ ਪ- ਪਰਾਂ ਬੈਠੀ ਆ ਲੋਹੀ।
ਹਾਂ, ਉਹ ਗੱਭਣ ਆ ਬਈ।
ਅੱਛਾ, ਉਹ ਗੱਭਣ ਆ ਗਈ। ਕਿੰਨੇ ਟਾਈਮ ਦੀ? ਲੈ ਵੀ ਦੋ ਕੁ ਮਹੀਨੇ ਦੀ ਗੱਭਣ ਆ ਗਈ ਬੱਕਰੀ, ਦੇਖ ਸਕਦਾ ਧੁੱਪੇ ਬੈਠੀ ਜਾਂਦੀ ਆ। ਇਹਦਾ ਫਿਰ ਕਿੰਨੇ ਮੰਗੇ ਨੇ?
ਇਹਦਾ ਬਾਈ ਹਜ਼ਾਰ ਰੁਪਇਆ ਬਈ।
ਲੈ ਵੀ ਇਹਦਾ ਬਾਈ ਹਜ਼ਾਰ ਰੁਪਇਆ ਨਾ। ਵਿਕਿਆ ਕੁਛ ਬਈ? ਇੱਕ ਇੱਧਰ ਦਿਖਾ ਦੇ ਬੱਬੂ।
ਕਾ ਖੜੀ ਆ ਛੋਟੀ ਜਿਹੀ ਬੱਕਰੀ ਹੈ ਨਾ, ਇਹਦੇ ਕਿੰਨੇ ਰੁਪਈਏ?
ਇਹਦਾ ਛੱਬੀ ਹਜ਼ਾਰ ਰੁਪਇਆ ਪੱਠ ਮਗਰ।
ਲੈ ਵੀ ਇਹਦਾ ਪੱਠ ਨਾਲ ਛੱਬੀ ਹਜ਼ਾਰ ਰੁਪਈਏ ਨਾ। ਬਾਕੀ ਦੇਖ ਸਕਦੇ ਹੋ ਬਈ। ਆ ਜਾ ਅੱਗੇ ਚੱਲਦੇ ਆਂਗੇ, ਹੋਰ ਤੁਹਾਨੂੰ ਦਿਖਾਉਣੇ ਆ ਬਈ। ਅੱਜ ਮੰਡੀ ਦੇ ਵਿੱਚ ਅੱਜ ਰੌਣਕ ਵਧੀਆ ਅੱਗੇ ਨਾਲੋਂ ਥੋੜ੍ਹੀ ਜਿਹੀ। ਤੇ ਇਧਰ ਖੱਸੀ ਬੱਕਰੇ ਆਏ ਹੋਏ ਨੇ ਕਾਫੀ, ਵੀਰ ਲੈ ਕੇ ਆਇਆ ਹੋਇਆ ਹੈਗਾ, ਦੇਖ ਸਕਦੇ ਹੋ ਬਈ। ਆ ਜਾ ਬਈ, ਆਪਣੇ ਬੱਕਰੇ ਹੀ ਇਹ। ਕਿੱਥੋਂ ਆਏ ਹੋ? ਲੈ ਵੀ ਨਾਗਰੇ ਤੋਂ ਆਇਆ ਬਾਈ। ਠੀਕ ਹੈ ਜੀ। ਇਹ ਬੱਕਰਾ ਬਾਈ ਕਿਵੇਂ ਆ, ਕਿੰਨੇ ਟਾਈਮ ਦਾ ਹੋ ਗਿਆ ਇਹ?
ਇਹ ਖੱਸੀ ਹੈ ਜੀ। ਇਹ ਸਾਢੇ ਤਿੰਨ ਸਾਲ ਦਾ ਜੀ।
ਸਾਢੇ ਤਿੰਨ ਸਾਲ ਦਾ, ਅੱਠ ਦੰਦ ਹੋ ਗਿਆ।
ਹਾਂ ਜੀ।
ਇਹ ਵੀ ਅੱਠ ਦੰਦ ਹੋ ਗਿਆ। ਵੇਟ ਕਿੰਨਾ ਕੁ ਹੋਊਗਾ?
ਇਹਦਾ ਕੁਆਂਟਲ ਜੀ।
ਲੈ ਵੀ ਕੁਆਂਟਲ ਵੇਟ ਹੋਊਗਾ ਬੱਕਰੇ ਦੇ ਵਿੱਚ ਹਨਾ, ਦੇਖ ਸਕਦੇ ਹੋ। ਹਾਈਟ ਵੀ ਮੈਨੂੰ ਲੱਗਦਾ ਬਿਆਲੀ ਇੰਚ ਹੋਊ, ਬਿਆਲੀ ਇੰਚ ਹਾਈਟ ਹੋਣਾ।
ਬਿਆਲੀ, ਹਾਂ, ਬਿਆਲੀ ਤਰਤਾਲੀ ਆਰਾਮ ਨਾਲ।
ਕੁਆਂਟਲ ਦਾ ਬੱਕਰਾ ਬਾਈ, ਦੇਖ ਸਕਦੇ ਹੋ ਨਾ, ਖੱਸੀ ਆ ਬਾਈ ਤੇ ਜੈਡ ਬਲੈਕ ਦੇ ਵਿੱਚ ਆ ਗਿਆ। ਕੀ ਮੰਗਿਆ ਜੀ ਇਹਦਾ?
ਇਹਦਾ ਪੰਜਾਹ ਹਜ਼ਾਰ ਜੀ।
ਪੰਜਾਹ ਹਜ਼ਾਰ ਰੁਪਏ ਮੰਗਿਆ ਬਈ, ਪੰਜਾਹ ਹਜ਼ਾਰ ਰੁਪਏ ਮੰਗਿਆ। ਲੱਗਿਆ ਕੁਛ?
ਨਾ ਜੀ, ਹਲੇ ਕੁਛ ਨਹੀਂ।
ਚਲੋ ਕੋਈ ਗੱਲ ਨਹੀਂ, ਲੱਗ ਜੂਗਾ। ਉਹ ਬੱਕਰਾ ਬਾਈ ਉਹ ਕਿਵੇਂ ਆਗਾ, ਕਿੰਨੇ ਦੰਦ ਉਹ ਕਿਵੇਂ ਆ?
ਉਹ ਵੀ ਆਪਣੀ ਹੈ ਜੀ।
ਉਹ ਇਹਦੇ ਬਰੋਬਰ ਦੀ ਆ।
ਉਹ ਵੀ ਇਹ ਇਹਦੇ ਬਰੋਬਰ ਹੀ ਆ, ਸਾਢੇ ਤਿੰਨ ਸਾਲ ਦਾ ਹੋਊਗਾ।
ਠੀਕ ਆ। ਵੇਟ ਕਿੰਨਾ ਕੁ ਹੋਊਗਾ?
ਉਹਦਾ ਹੋਊਗਾ ਪਚਾਸੀ ਕਿੱਲੋ।
ਪਚਾਸੀ ਕਿੱਲੋ ਹੋਊਗਾ ਨਾ।
ਹਾਂ ਜੀ।
ਉਹਦੇ ਕਿੰਨੇ ਰੁਪਏ ਮੰਗੇ ਨੇ ਬਾਈ?
ਉਹਦੇ ਵੀ ਇੰਨੀ ਮੰਗੇ ਨੇ।
ਕਿੰਨੇ ਬੱਕਰੇ ਲੈ ਕੇ ਆਏ ਹੋਗੇ?
ਬੱਕਰੇ ਨੌ ਲੈ ਕੇ ਆਏ।
ਨੌ ਬੱਕਰੇ ਵਿਕ ਗਏ ਕਿ ਹਜੇ ਰਹਿੰਦੇ ਨੇ?
ਹਾਂ ਜੀ। ਨਾ ਖੜੇ ਨੇ ਤਿੰਨ ਉਹ ਖੜੇ ਨੇ
ਲੈ ਵੀ ਇੱਧਰ ਆਇਆ ਬੱਬੂ, ਇੱਕ ਇੱਕ ਉਹ ਖੜਿਆ ਬਈ ਬੱਕਰਾ, ਦੇਖ ਸਕਦੇ ਹੋ ਨਾ। ਆ ਇੱਧਰ ਆਇਆ, ਆਪਾਂ ਮਾੜਾ ਦਿਖਾਈ ਬੱਕਰਾ। ਆਈ ਬਾਈ ਮਾੜਾ ਜਿਹਾ। ਲੈ ਵੀ ਕਿੱਥੋਂ ਆਏ ਹੋ ਤੁਸੀਂ?
ਨਾਗਰੇ ਤੋਂ ਹੀ।
ਨਾਗਰੇ ਤੋਂ। ਇਹ ਇੱਥੇ ਸੁਨਾਮ ਕੋਲੇ ਨਾਗਰਾ ਨਾ।
ਹਾਂ, ਮਹਿਲਾ ਚੌਕ ਨਾਲ।
ਲੈ ਵੀ ਮਹਿਲਾ ਚੌਕ ਦੇ ਨਾਲ ਦੇਖ, ਤੇ ਤਿੰਨ ਬੱਕਰੇ ਖੜੇ ਨੇ ਬਾਈ, ਇਹ ਵੀ ਚੰਗੇ ਵੇਟ ਦੇ ਨੇ। ਘਰੇ ਕਿੰਨੇ ਕਿੰਨੇ ਬਾਈ ਆਪਣੇ ਕੋਲੇ?
ਹਾਂ, ਇਹ ਨੌਵੇਂ ਪੀਚ ਦੇ ਜੀ।
ਅੱਛਾ, ਨੌ ਹੀ ਪਾਲੇ ਤੀ ਹੈਂ।
ਹਾਂ ਜੀ।
ਚਲੋ ਬਾਈ, ਹੁਣ ਆ ਗਈ ਕੁਰਬਾਨੀ ਹੈ ਨਾ।
ਹਾਂ ਜੀ।
ਅੱਗੇ ਆ ਖੜੇ ਨੇ ਬੱਕਰੇ, ਇਹ ਵੀ ਇਧਰ ਮਾਰ ਦੇਣੇਗਾ ਬਾਈ।
ਤੇ ਨਾ ਖੜੇ ਨੇ।
ਜੇ ਕਿਸੇ ਨੂੰ ਖੱਸੀ ਬੱਕਰੇ ਚਾਹੀਦੇ ਹੋਣ ਬਾਈ ਤਾਂ ਤੁਹਾਨੂੰ ਬਾਈ ਦਾ ਨੰਬਰ ਦੇਵਾਂਗੇ ਆਪਾਂ ਵੀਡੀਓ ਦੇ ਵਿੱਚ, ਇਹਦੇ ਵਿੱਚੋਂ ਕੋਈ ਵੀ ਬੱਕਰਾ ਤੁਸੀਂ ਖਰੀਦ ਸਕਦੇ ਹੋਗੇ। ਇਹ ਕਿਵੇਂ ਹੋਣਗੇ ਵੇਟ ਦੇ ਪੱਖੋਂ, ਕਿੰਨਾ ਕਿੰਨੇ ਕਿੰਨਾ ਵੇਟ ਹੋਊਗਾ
ਇਹਨਾਂ ਤੇ ਲੱਗੇ ਜੀ ਸੱਤਰ ਹਜ਼ਾਰ ਰੁਪਇਆ, ਨੱਬੇ ਮੰਗਿਆ ਜੀ।
ਤਿੰਨਿਆਂ ਤੇ?
ਹਾਂ ਜੀ।
ਲੈ ਵੀ ਤਿੰਨਿਆਂ ਤੇ ਸੱਤਰ ਹਜ਼ਾਰ ਰੁਪਇਆ ਲੱਗ ਗਿਆ, ਨੱਬੇ ਮੰਗਿਆ ਦੀ ਹੈਂ, ਤੀਹ ਤੀਹ ਹਜ਼ਾਰ ਰੁਪਏ ਮੰਗਿਆ ਦੀ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਐਂ ਕਰ ਨੰਬਰ ਦੱਸ ਦੇ ਬਾਈ ਯਾਰ।
ਅਠਾਨਵੇਂ ਸੱਤ ਸੌ ਉਨੱਤੀ ਇਕੱਤੀ ਚਾਰ ਸੌ ਛਿਆਸੀ, ਅਠਾਨਵੇਂ ਸੱਤ ਸੌ ਉਨੱਤੀ ਇਕੱਤੀ ਚਾਰ ਸੌ ਛਿਆਸੀ।
ਹਾਂ, ਦੁਬਾਰੇ ਫੇਰ ਬੋਲ ਦੇ। ਲੈ ਵੀ ਮਿੱਤਰੋ, ਕਰ ਲਓ ਸੰਪਰਕ ਜੇ ਕਿਸੇ ਨੂੰ ਵੀ ਬੱਕਰੇ ਚਾਹੀਦੇ ਹੋਣ। ਆ ਜਾਓ ਵੀ, ਤੁਹਾਨੂੰ ਦੋ ਬੱਕਰੇ ਹੋਰ ਦਿਖਾਉਣਾ ਇਹਨੂੰ। ਆਹ ਬਾਈ ਲਈ ਆਉਂਦਾ ਗਾ। ਇਹ ਖੱਸੀ ਆ ਬਈ ਬੱਕਰੇ?
ਇਹ ਖੱਸੀ ਹੈ ਜੀ, ਆਂਡੂ ਆ।
ਆਹ ਆਂਡੂ ਆ। ਠੀਕ ਆ ਜੀ, ਕਿੱਥੋਂ ਆਏ ਹੋ?
ਫਤਿਹਗੜ੍ਹ ਤੋਂ ਜੀ।
ਲੈ ਵੀ ਉਹ ਪਰਲਾ ਆਂਡੂ ਆ, ਦੇਖ ਸਕਦੇ ਹੋਗੇ। ਤੇ ਕਿੰਨੇ ਕਿੰਨੇ ਮੰਗੇ ਨੇ ਬਈ ਇਹਨਾਂ ਦੇ?
ਇਹਦਾ ਪੰਤਾਲੀ ਹਜ਼ਾਰ, ਇਹਦਾ ਪੰਜਾਹ ਹਜ਼ਾਰ।
ਲੈ ਵੀ ਉਹਦਾ ਪੰਤਾਲੀ ਹਜ਼ਾਰ ਤੇ ਇਹਦਾ ਪੰਜਾਹ ਹਜ਼ਾਰ। ਵੇਟ ਕਿੰਨਾ ਕੁ ਹੋਊ ਖੱਸੀ ਦੇ ਵਿੱਚ?
ਵੇਟ ਹੋਊਗਾ ਅੱਸੀ ਅੱਸੀ ਕਿੱਲੋ ਜੀ, ਪਝੱਤਰ ਅੱਸੀ ਕਿੱਲੋ ਆਰਾਮ ਨਾਲ ਜੀ।
ਅੱਸੀ ਅੱਸੀ ਕਿੱਲੋ। ਲੈ ਵੀ ਪਚੱਤਰ ਅੱਸੀ ਕਿੱਲੋ ਵੇਟ ਹੋਊਗਾ ਬਾਈ, ਦੇਖ ਸਕਦੇ ਹੋ ਨਾ। ਕੁਛ ਲੱਗਿਆ ਬਾਈ?
ਨਾ, ਇਹ ਤਾਂ ਆਈ ਹੈ ਬਾਈ।
ਅੱਛਾ, ਹਜੇ ਆ ਹੀ ਰਹੇ ਹੋ। ਚੱਲ ਠੀਕ ਆ ਬਾਈ, ਧੰਨਵਾਦ ਬਾਈ। ਲੈ ਵੀ ਮਿੱਤਰੋ, Longowal Bakra Mandi 'ਚ ਖੜੇ ਸੀਗੇ, ਤਿੰਨ ਤੇਰਾਂ ਤੇ ਛੱਬੀ ਦੀ ਹੁੰਦੀ ਆ ਬਈ, ਆਇਆ ਕਰੋ ਜ਼ਰੂਰ। ਠੀਕ ਆ ਜੀ, ਰੌਣਕ ਲੱਗ ਗਈ ਹੁਣ ਹੁਣ ਪੂਰੀ, ਪਹੁੰਚਿਆ ਜ਼ਰੂਰ ਕਰੋ ਬਾਈ। ਧੰਨਵਾਦ।